ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ ਜੀ? ਵੀਰੇ ਹਾਲ ਚਾਲ ਤਾਂ ਪੁੱਛਦੇ ਰਹਾਂਗੇ। ਮੌਜੂਦਾ ਸਮੇਂ ਦੀ ਜਿਹੜੀ ਲੋੜ ਆ, ਉਹ ਕੀ ਲੋੜ ਆ, ਜਿਹੜੀ ਅੱਜ ਹੁਣ ਜਿਹੜੇ ਹਾਲਾਤ ਨੇ, ਕੀ ਲੋੜ ਆ ਇਹ, ਆਪਾਂ ਉਹਦੇ ਬਾਰੇ ਗੱਲ ਕਰਨ ਜਾ ਰਹੇ ਹਾਂ ਦੋਸਤੋ। ਸਾਰੇ ਜਿਵੇਂ ਕਹਿੰਦੇ ਆ ਰਹੇ ਨੇ ਕਿ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਚੱਲ ਰਿਹਾ ਤੇ ਇੱਕ ਸੱਤਵਾਂ ਦਰਿਆ ਹੋਰ ਵੀ ਚੱਲ ਰਿਹਾ, ਚਲੋ ਪਰ ਅੱਜ ਆਪਾਂ ਛੇਵੇਂ ਦਰਿਆ ਦੀ ਗੱਲ ਕਰਦੇ ਹਾਂ ਵੀ ਨਸ਼ਿਆਂ ਦਾ ਜਿਹੜਾ ਚੱਲ ਰਿਹਾ। ਜਿਹੜਾ ਇਹ ਦਰਿਆ ਵੀਰੇ, ਇਹਦੇ ਵਿੱਚ ਪਤਾ ਨਹੀਂ ਕਿੰਨੇ ਕੁ ਨੌਜਵਾਨ ਵਿਚਾਰੇ ਡੁੱਬ ਚੁੱਕੇ ਨੇ, ਰੁੜ ਚੁੱਕੇ ਨੇ, ਇਹਦੇ ਵਿੱਚ ਡੁੱਬ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਚੁੱਕੇ ਨੇ ਤੇ ਕਈ ਡੁੱਬੇ ਹੋਏ ਨੇ, ਉਹ ਵੀ ਮਰਿਆ ਬਰਾਬਰ ਨੇ। ਇਹਦਾ ਇਹਦਾ ਆਪਾਂ ਜਿਹੜਾ ਮਸਲਾ ਹੱਲ ਕਿਵੇਂ ਹੋਊਗਾ ਵੀਰੇ, ਇਹਦਾ ਇੱਕੋ ਇੱਕ ਹੱਲ ਆ, ਉਹ ਮੈਂ ਤੁਹਾਨੂੰ ਅੱਜ ਦੱਸਣ ਜਾ ਰਿਹਾ ਜਿਹੜਾ ਮੇਰੇ ਅਨੁਸਾਰ ਆ, ਬਾਕੀ ਤੁਸੀਂ ਵੀ ਆਪਦੀ ਰਾਏ ਦਿਓ। ਦੇਖੋ ਮਸਲਾ ਕੀ ਆ, ਮਸਲਾ ਇਹ ਆ ਵੀ ਜਿਹੜੇ ਤਾਂ ਹੁਣ ਇਸ ਟਾਈਮ ਵਿਚਾਰੇ ਕਰ ਰਹੇ ਨੇ, ਇਹ ਨਸ਼ੇ ਦੇ ਵਿੱਚ ਫਸੇ ਹੋਏ ਨੇ, ਜਾਲ ਪਿਆ ਹੋਇਆ ਉਹਨਾਂ ਦੇ ਉੱਤੇ ਇੱਕ, ਤੇ ਉਹ ਤਾਂ ਵਿਚਾਰੇ ਫਸੇ ਹੋਏ ਨੇ। ਆਪਾਂ ਕਹਿ ਦਿੰਦੇ ਯਾਰ ਫਲਾਣਾ ਵੀ ਅਮਲੀ, ਫਲਾਣਾ ਕਰਦਾ, ਫਲਾਣਾ ਕਰਦਾ, ਇਹ ਨਹੀਂ ਪਤਾ ਉਹ ਵਿਚਾਰੇ ਰੋਜ਼ ਕਿੰਨੀਆਂ ਕਿੰਨੀਆਂ ਮੌਤਾਂ ਮਰਦੇ ਨੇ। ਛੱਡਣ ਨੂੰ ਉਹਨਾਂ ਦਾ ਵੀ ਦਿਲ ਕਰਦਾ, ਪਰ ਛੱਡਣ ਲਈ ਕੋਈ ਆਲਟਰਨੇਟ ਵੀ ਚਾਹੀਦਾ। ਆਲਟਰਨੇਟ ਕਿਹਨੇ ਦੇਣਾ? ਆਲਟਰਨੇਟ ਦੇਣਾ ਸਰਕਾਰਾਂ ਨੇ, ਤੇ ਸਰਕਾਰਾਂ ਆਲਟਰਨੇਟ ਨਹੀਂ ਦਿੰਦੀਆਂ। ਸਰਕਾਰਾਂ ਇਹਦਾ ਏਜੰਡਾ ਉੱਚੀ ਉੱਚੀ ਸ਼ੋਰ ਬਥੇਰਿਆਂ ਮਚਾ ਰਹੀਆਂ ਨੇ, ਪਰ ਦਿਲ ਤੋਂ ਨਹੀਂ ਕੰਮ ਕਰ ਰਹੀਆਂ। ਕਹਿਣ ਦਾ ਮਤਲਬ ਇਹ ਆ, ਕਿੰਨਿਆਂ ਨੇ ਵੀਡੀਓਜ਼ ਪਾਈਆਂ ਨੇ ਹੁਣ ਤੱਕ ਵੀ ਕਮ ਸੇ ਕਮ ਇਹਦਾ ਆਲਟਰਨੇਟ ਫੀਮ ਭੁੱਕੀ ਆ, ਨੈਚੁਰਲ ਚੀਜ਼ ਆ, ਦੇਸੀ ਆ, ਉਹਦਾ ਆਲਟਰਨੇਟ ਇਹ ਆ ਵੀ ਇਹਨੂੰ ਲਾਗੂ ਕਰ ਦਿਓ। ਵੱਧ ਨਹੀਂ ਲਾਗੂ ਕਰਨਾ, ਖਾਣ ਜੋਗਾ ਜਿਹਦੇ ਨਾਲ ਬੰਦਾ ਛੱਡ ਸਕੇ, ਉਹ ਮਾਰੂ ਨਸ਼ੇ ਤੋਂ ਬਚਾਅ ਹੋ ਸਕੇ, ਉਹਨਾਂ ਦਾ ਲਾਗੂ ਕਰ ਸਕਦੇ ਨੇ ਸਰਕਾਰਾਂ। ਖੁਦ ਸੀ ਐਮ ਸਾਹਿਬ ਸਰਕਾਰ 'ਚ ਆਉਣ ਤੋਂ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਭੁੱਕੀ ਤਾਂ ਇੱਕ ਨਾਰਮਲ ਆ ਜਾਂ ਦੇਸੀ ਚੀਜ਼ ਆ ਵੀ ਆਪਾਂ ਲਾਗੂ ਕਰਾਂਗੇ, ਪਰ ਜਦੋਂ ਕੁਰਸੀ ਤੇ ਬਹਿ ਜਾਂਦੇ ਨੇ ਸਭ ਭੁੱਲ ਜਾਂਦੇ ਨੇ। ਸੋ ਦੋਸਤੋ, ਜਿਹੜੇ ਤਾਂ ਮੇਰੇ ਵੀਰ 'ਚ ਸਾਰੇ ਫਸੇ ਹੋਏ ਨੇ ਚੀਜ਼ 'ਚ, ਉਹਨਾਂ ਦੀ ਤਾਂ ਕੋਈ ਨਾ ਕੋਈ ਆਲਟਰਨੇਟ ਕੱਢਣਾ ਜ਼ਰੂਰੀ ਆ, ਪਰ ਜਿਹੜੇ ਬੱਚੇ ਨੇ, ਛੋਟੇ ਬੱਚੇ ਨੇ, ਉਹਨਾਂ ਨੂੰ ਆਪਾਂ ਇਹ ਤੋਂ ਕਿੱਥੋਂ ਕਿਵੇਂ ਬਚਾਈਏ? ਜਿਵੇਂ ਕਹਿੰਦੇ ਨੇ, ਜੇ ਸੌ ਚੰਦਾ ਉਗਵੇ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਕਹਿਣ ਦਾ ਕੀ ਮਤਲਬ ਆ ਵੀਰੇ, ਵੀ ਜਿਹੜੇ ਨਵੇਂ ਬੱਚੇ ਨੇ ਉਹਨਾਂ ਨੂੰ ਗੁਰੂ ਵਾਲੇ ਪਾਸੇ ਲਾਓ। ਜੇ ਗੁਰੂ ਵਾਲੇ ਪਾਸੇ ਨਹੀਂ ਲਾਉਂਦੇ ਤਾਂ ਦੇਖਣ ਨੂੰ ਚਾਹੇ ਲੱਖ ਚਾਨਣਾ, ਪਰ ਜੀਵਨ 'ਚ ਹਨੇਰਾ ਹੀ ਰਹਿਣਾ। ਜਦੋਂ ਪਹਿਲੇ ਦਿਨ ਤੋਂ ਹੀ ਉਹਨਾਂ ਦਾ ਮਾਈਂਡ ਸੈੱਟ ਹੋ ਜਾਣਾ ਨਵੀਂ ਪਨੀਰੀ ਦਾ, ਗੁਰੂ ਸਾਹਿਬ ਨਾਲ ਜੁੜ ਜਾਣਾ, ਤਾਂ ਫਿਰ ਹੋਰ ਪਾਸੇ ਦਿਮਾਗ ਹੀ ਨਹੀਂ ਜਾਣਾ। ਸੋ ਕੋਸ਼ਿਸ਼ ਕੀ ਕਰਨੀ ਚਾਹੀਦੀ ਆਪਾਂ ਨੂੰ ਕਿ ਜਿਹੜੇ ਬੱਚੇ ਨੇ ਆਪਣੇ ਛੋਟੇ, ਉਹਨਾਂ ਨੂੰ ਅੰਮ੍ਰਿਤ ਵੇਲੇ ਜੇ ਨਹੀਂ ਆ ਸਕਦੇ ਗੁਰਦੁਆਰਾ ਸਾਹਿਬ, ਕੋਸ਼ਿਸ਼ ਕਰੋ ਕਿ ਕਮ ਸੇ ਕਮ ਰਹਿਰਾਸ ਸਾਹਿਬ ਵੇਲੇ ਆਪਾਂ ਬੱਚਿਆਂ ਨੂੰ ਇੱਕ ਵਾਰ ਗੁਰਦੁਆਰਾ ਸਾਹਿਬ ਤਾਂ ਜ਼ਰੂਰ ਲੈ ਕੇ ਜਾਈਏ।
ਜਿਵੇਂ ਕਹਿੰਦੇ ਨੇ, ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਗੁਰੂ ਸਾਹਿਬ ਬਿਨਾਂ ਗਤਿਆ ਨਹੀਂ, ਗੁਰੂ ਸਾਹਿਬ ਬਿਨਾਂ ਗਿਆਨ ਨਹੀਂ, ਤੇ ਬਿਨਾਂ ਬਿਨਾਂ ਗਿਆਨ ਤੋਂ ਜਿਹੜੀ ਜੀਵਨ ਦੀ ਰੇਲ ਆ ਉਹ ਪਟੜੀ ਤੇ ਨਹੀਂ ਚੜ੍ਹਨੀ। ਜਦੋਂ ਬੱਚੇ ਪਹਿਲੇ ਦਿਨ ਤੋਂ ਹੀ ਗੁਰੂ ਸਾਹਿਬ ਨਾਲ ਜੁੜ ਗਏ, ਆਪਣੇ ਸੂਰਮਿਆਂ ਦੀਆਂ, ਸ਼ੂਰਵੀਰਾਂ ਦੀਆਂ ਕਹਾਣੀਆਂ, ਦਾਸਤਾਨਾਂ ਸੁਣ ਲਈਆਂ, ਜਦੋਂ ਆਪਾਂ ਬੱਚੇ ਨੂੰ ਇੱਕ ਸਾਖੀ ਸੁਣਾਵਾਂਗੇ ਗੁਰੂ ਗੋਬਿੰਦ ਸਾਹਿਬ ਦੀ, ਜਿਵੇਂ ਉਹਨਾਂ ਨੇ ਕਹਿੰਦੇ ਨੇ ਵੀ ਇੱਕ ਥਾਪੜਾ ਦਿੱਤਾ ਬੰਦਾ ਸਿੰਘ ਬਹਾਦਰ ਨੂੰ ਤਾਂ ਕੀ ਤੋਂ ਕੀ ਕਰਤਾ ਸੀ, ਭਾਈ ਬਚਿੱਤਰ ਸਿੰਘ ਨੂੰ ਥਾਪੜਾ ਦੇ ਕੇ ਭੂਸਰੇ ਹੋਏ ਹਾਥੀ ਨਾਲ ਜਿਵੇਂ ਕਹਿੰਦੇ ਨੇ ਜੂਝਣ ਲਾਤਾ ਸੀ। ਸੋ ਇਹ ਇੱਕ ਜਿਵੇਂ ਕਹਿੰਦੇ ਨੇ ਸਵਾਹ ਦੀ ਚੁਟਕੀ ਵਾਲਾ ਹੀ ਕੰਮ ਹੁੰਦਾ। ਬੱਚਿਆਂ ਨੂੰ ਸਹੀ ਪਾਸੇ ਜੇ ਆਪਾਂ ਜੋੜਾਂਗੇ, ਗੁਰੂ ਸਾਹਿਬ ਨਾਲ ਜੋੜਾਂਗੇ, ਮਾਈਂਡ ਸੈੱਟ ਉਹਨਾਂ ਦਾ ਉਹੋ ਜਿਹਾ ਹੋ ਜਾਣਾ, ਨਸ਼ੇ ਵਾਲੇ ਪਾਸੇ ਜਾਣਾ ਹੀ ਨਹੀਂ। ਸੋ ਵੀਰੇ, ਜਿਹੜੇ ਛੋਟੇ ਛੋਟੇ ਬੱਚੇ ਨੇ ਉਹਨਾਂ ਦਾ ਇਹੀ ਹੱਲ ਆ ਨਸ਼ੇ ਤੋਂ ਬਚਾਉਣ ਲਈ, ਠੀਕ ਆ ਨਾ? ਇੱਕ ਹੋਰ ਦਰਿਆ ਚੱਲਦਾ, ਜਿਵੇਂ ਕਹਿੰਦੇ ਨੇ ਵੀ ਉਹ ਕੋਈ ਪਰੇਡ ਪਰੂਡ ਹੋਣੀ ਤੇ ਅੰਮ੍ਰਿਤਸਰ ਸਾਹਿਬ, ਤੇ ਜਿਵੇਂ ਕਹਿੰਦੇ ਨੇ ਉਹ ਗਲ 'ਚ ਪਾ ਕੇ ਪਰਸ ਜਿਹਾ ਲੱਕ ਜਿਹਾ ਮਾਰਦੇ ਫਿਰਦੇ ਨੇ, ਬੋਦਰੀਆਂ ਜਿਹੀਆਂ ਖਿਲਾਰ ਕੇ, ਇੱਕ ਉਹ ਵੀ ਚੱਲ ਰਿਹਾ। ਇਹ ਸਾਰੀਆਂ ਚੀਜ਼ਾਂ ਤੋਂ ਬਚਣ ਲਈ ਇੱਕੋ ਇੱਕ ਰਾਹ ਗੁਰੂ ਸਾਹਿਬ ਵਾਲਾ, ਗੁਰੂ ਸਾਹਿਬ ਨਾਲ ਜੁੜਨਾ ਸਮੇਂ ਦੀ ਮੁੱਖ ਜ਼ਰੂਰਤ ਆ। ਖੁਦ ਆਪਾਂ ਵੀ ਜੁੜਾਂਗੇ ਜਦ ਬੱਚੇ ਨੂੰ ਲੈ ਕੇ ਜਾਵਾਂਗੇ, ਨਾਲ ਆਪਣਾ ਵੀ ਭਲਾ ਹੋਊ, ਦੋਨੋਂ ਪਾਸੇ ਫਾਇਦਾ ਹੀ ਫਾਇਦਾ। ਸੋ ਦੋਸਤੋ, ਤੁਹਾਡੇ ਕੀ ਵਿਚਾਰ ਨੇ? ਤੁਸੀਂ ਵੀ ਜ਼ਰੂਰ ਦਿਓ ਆਪਦੇ ਆਪਦੇ ਵਿਚਾਰ, ਤੇ ਕੀ ਮੈਂ ਸਹੀ ਆ ਜਾਂ ਗਲਤ ਆ, ਜ਼ਰੂਰ।